ਹਾਂਜੀ, ਕਿੱਦਾਂ ਜੀ ਸਾਰੇ? ਅੱਜ ਅਸੀਂ ਜਾਣਾ ਸੀਗਾ ਜੀ ਬਾਹਰ, ਦੋ ਕੰਮ ਸੀਗੇ ਸਾਡੇ। ਇੱਕ ਤਾਂ ਬੈਂਕ ਵਾਲਾ ਕੰਮ ਸੀਗਾ, ਇੱਕ ਆਪਾਂ ਆਪਣੇ ਫਰੈਂਡ ਕੋਲ ਜਾਣਾ ਸੀਗਾ ਡਾਕਟਰ ਕੋਲੇ। ਇਹਦੇ ਕਰਕੇ ਜਾ ਨਹੀਂ ਹੋਣਾ, ਮੀਂਹ ਪੈ ਰਿਹਾ ਬਹੁਤ। ਤੇ ਇੱਕ ਤਾਂ ਬੈਂਕ ਜਾਣਾ ਸੀ ਆਪਾਂ, ਇੱਕ ਜਾਣਾ ਸੀ ਆਪਾਂ ਡਾਕਟਰ ਹਰਪ੍ਰੀਤ ਕੋਲੇ, ਫਰੈਂਡ ਆਪਣਾ। ਸੋ ਜਾ ਤਾਂ ਹੋਣਾ ਨਹੀਂਗਾ ਕਿਉਂਕਿ ਬਾਰਿਸ਼ ਬਹੁਤ ਪੈ ਰਹੀ ਆ। ਅੱਜ ਸਾਰਾ ਦਿਨ ਹੀ ਬਾਰਿਸ਼ ਦੱਸੀ ਹੋਈ ਆ। ਪਹਿਲਾਂ ਤਾਂ ਦੋ ਤਿੰਨ ਦਿਨ ਤੋਂ ਪੈ ਰਹੀ ਸੀਗੀ, ਸੋ ਰੁਕ ਜਾਂਦੀ ਸੀਗੀ, ਮਤਲਬ ਦੋ ਤਿੰਨ ਕੁ ਵਜੇ ਰੁਕ ਜਾਂਦੀ ਸੀਗੀ ਬਾਰਿਸ਼, ਲੇਕਿਨ ਅੱਜ ਤਾਂ ਸਾਰਾ ਦਿਨ ਹੀ ਦੱਸਿਆ ਹੋਇਆ ਆ। ਅੱਜ ਸਾਡਾ ਜਾਣਾ ਬਾਹਰ ਮੁਸ਼ਕਲ ਆ ਤੇ ਉੱਤੋਂ ਦੀ ਗਲੀਆਂ ਵੀ ਭਰੀਆਂ ਪਈਆਂ ਨੇ ਪਾਣੀ ਨਾਲ, ਤੇ ਬਾਈਕ ਵਗੈਰਾ ਚੱਲਣੀ ਨਹੀਂ ਗੀ, ਐਕਟਿਵਾ ਵਗੈਰਾ ਚੱਲਣੀ ਨਹੀਂ ਗੀ, ਕਿਉਂਕਿ ਐਕਟਿਵਾ ਦੇ ਵਿੱਚ ਪਾਣੀ ਆਪਣਾ ਵੜ ਜਾਣਾ ਆ ਸਲੈਂਸਰ ਦੇ ਵਿੱਚ ਤੇ ਫਿਰ ਪ੍ਰੋਬਲਮ ਹੋਊਗੀ। ਤੇ ਬਾਰਿਸ਼ ਜ਼ਿਆਦਾ ਪੈਣ ਕਰਕੇ ਆਹ ਦੇਖ ਲਓ ਸਲਾਬ ਕਿੰਨੀ ਆਈ ਹੋਈ ਆ। ਆਹ ਸਾਰੀ ਸਲਾਬ ਆ ਗਈ ਹੋਈ ਆ ਕਮਰੇ ਦੇ ਅੰਦਰ ਵੀ। ਸੋ ਇੰਨੀ ਬਾਰਿਸ਼ ਪੈ ਰਹੀ ਆ ਕਿ ਸਲਾਬ ਵੀ ਆ ਗਈ ਅੰਦਰ ਕਮਰਿਆਂ ਦੇ ਵਿੱਚ। ਤੇ ਦੇਖਦੇ ਆ ਪਹਿਲਾਂ ਤਾਂ ਉੱਪਰ ਜਾ ਕੇ ਕਿ ਸੀਨ ਕੀ ਆ ਬਾਹਰਲਾ, ਕਿੰਨਾ ਕੁ ਪਾਣੀ ਆ, ਦਿਖਾਉਂਦੇ ਆ। ਤੇ ਆ ਗਏ ਆਪਾਂ ਛੱਤ ਉੱਪਰ। ਆਹ ਦੇਖ ਲਓ ਕਿੰਨਾ ਪਾਣੀ ਆ। ਸਾਰੀਆਂ ਮਤਲਬ ਗਲੀਆਂ ਭਰੀਆਂ ਹੀ ਪਈਆਂ ਨੇ ਪਾਣੀ ਨਾਲ। ਸਾਰਾ ਪਾਣੀ ਉਹ ਸਾਹਮਣੇ ਸੜਕ ਤੱਕ ਜਿੰਨਾ ਵੀ ਦਿਖ ਰਿਹਾ, ਉਹ ਸਾਹਮਣੇ ਰੋਡ ਆ, ਮੇਨ ਰੋਡ। ਸੋ ਉੱਥੇ ਤੱਕ ਪਾਣੀ ਪੂਰਾ ਭਰਿਆ ਪਿਆ। ਮਤਲਬ ਆਉਣ ਜਾਣ ਵਾਲੀਆਂ ਗੱਡੀਆਂ ਵਗੈਰਾ ਨੂੰ ਬਹੁਤ ਦਿੱਕਤ ਆ ਰਹੀ ਆ। ਤੇ ਹੁਣ ਤਾਂ ਮਾੜੀ ਕਿਣਮਿਣ ਆ, ਬਾਰਿਸ਼ ਤਾਂ ਇੰਨੀ ਹੈ ਉਹ ਨਹੀਂ ਰਹੀ। ਸੋ ਜਿਵੇਂ ਉੱਪਰ ਆਇਆ ਬਾਰਿਸ਼ ਥੋੜ੍ਹੀ ਘੱਟ ਗਈ ਹੋਈ ਆ। ਛਤਰੀ ਨੂੰ ਆਪਾਂ ਰੱਖ ਦਿੰਦੇ ਆ ਥੋੜ੍ਹਾ ਸਾਈਡ ਤੇ। ਤੇ ਬੱਦਲ ਪਰ ਹੋਇਆ ਹੋਇਆ ਹਜੇ ਵੀ, ਆਊਗਾ ਮੀਂਹ ਤਾਂ ਇੱਕ ਵਾਰ ਹੋਰ।
ਕਿੰਨਾ ਗੰਦ ਵਗੈਰਾ ਪਾਣੀ ਦੇ ਵਿੱਚੋਂ ਹੀ ਰੁੜ ਕੇ ਆਇਆ ਹੋਇਆ। ਮਤਲਬ ਸਵੇਰ ਦੀ ਹੀ ਮਤਲਬ ਬਾਰਿਸ਼ ਪਈ ਜਾਂਦੀ ਆ, ਅੱਜ ਤਾਂ ਰੁਕੀ ਨਹੀਂ ਗੀ। ਆ ਹੁਣ ਮਾੜਾ ਜਿਹਾ ਰੁਕੀ ਆ, ਕਣੀਆਂ ਥੋੜੀਆਂ ਥੋੜੀਆਂ ਪੈ ਰਹੀਆਂ ਨੇ, ਨਹੀਂ ਤਾਂ ਤਾਂ ਸਵੇਰ ਦੀ ਬਾਰਿਸ਼ ਹੀ ਨਹੀਂ ਰੁਕ ਰਹੀ ਸੀਗੀ, ਉੱਪਰ ਆਉਣ ਦਾ ਮੌਕਾ ਹੀ ਨਹੀਂ ਮਿਲਿਆ। ਤੇ ਹੁਣ ਥੋੜਾ ਜਿਹਾ ਹੋਇਆ ਮੌਸਮ ਸੈੱਟ ਜਿਹਾ, ਪਊ ਗਿਆ ਇਹ ਤਾਂ ਮੀਂਹ ਕਾਫੀ ਪਊਗਾ, ਬੱਦਲ ਸਾਰੇ ਹੋਇਆ ਹੋਇਆ। ਉਹ ਆਪਾਂ ਉੱਪਰ ਆਪਾਂ ਰੱਖੇ ਸੀਗੇ, ਉੱਪਰ ਰੱਖੇ ਸੀ ਆਪਾਂ ਕੋਲੇ ਵਗੈਰਾ ਮਤਲਬ ਬਣਾਉਣ ਲਈ ਕੁਛ, ਲੇਕਿਨ ਇਹ ਵੀ ਸਾਰੇ ਗਿੱਲੇ ਹੋ ਚੁੱਕੇ ਨੇ, ਇਹਦੇ ਉੱਪਰ ਹੀ ਰੱਖ ਦਿੰਨੇ ਆ। ਰੁਕ ਗਈ ਸੀਗੀ ਬਾਰਿਸ਼, ਫੇਰ ਵੀ ਹੁਣ ਹੋ ਗਿਆ, ਸਟਾਰਟਿੰਗ ਹੋ ਗਿਆ ਕੰਮ। ਹਲਕੀਆਂ ਹਲਕੀਆਂ ਕਣੀਆਂ ਜਿਹੀਆਂ ਤਾਂ ਪੈਂਦੀਆਂ ਨੇ ਹਜੇ ਵੀ। ਕੱਲ ਬੰਦੇ ਨਾ ਉੱਥੇ ਕੰਮ ਕਰਦੇ ਪਏ ਸੀਗੇ, ਮਤਲਬ ਚਾਦਰ ਵਗੈਰਾ ਸੈੱਟ ਕਰਦੇ ਸੀ, ਮੈਨੂੰ ਲੱਗਦਾ ਕਾਸ ਨਾ ਉੱਪਰ ਹੀ ਭੁੱਲ ਗਏ, ਤੇ ਸਾਈਡ ਤੇ ਰੱਖ ਦਿੰਨੇ ਆਪਾਂ, ਦੇ ਦਾਂਗੇ ਉਹਨਾਂ ਨੂੰ ਫਿਰ। ਸਾਰੀ ਉਹ ਮੇਨ ਸੜਕ ਤੱਕ ਪਾਣੀ ਪਾਣੀ ਹੋਇਆ ਪਿਆ। ਹੌਲੀ ਹੌਲੀ ਹੁਣ ਇੱਥੋਂ ਜਿਵੇਂ ਵਹਾਅ ਇੱਧਰ ਨੂੰ ਜਾ ਰਿਹਾ ਆ, ਹੌਲੀ ਹੌਲੀ ਸੜਕ ਵੱਲ ਜਾਊਗਾ, ਫੇਰ ਪਾਣੀ ਇੱਥੋਂ ਸਾਰਾ ਨਿਕਲ ਜਾਊਗਾ। ਸੋ ਆਹ ਸੀ ਆਪਣਾ ਅੱਜ ਦਾ ਵਲੋਗ। ਸੋ ਕਿਵੇਂ ਦਾ ਲੱਗਿਆ? ਜੇ ਚੰਗਾ ਲੱਗਿਆ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।